Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। Welcome, ਸਤਿ ਸ੍ਰੀ ਅਕਾਲ ਜੀ।
Thind ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ।
ਗੁੱਡ ਮਾਰਨਿੰਗ ਟਹਿਣਾ ਜੀ। ਸਭ ਤੋਂ ਪਹਿਲਾਂ ਤਾਂ ਜਿਹੜੀ ਟ੍ਰੈਜਡੀ ਵਾਪਰੀ ਹੈ, ਬੜੀ ਦੁਖਦਾਈ ਘਟਨਾ ਹੋਈ ਹੈ ਅਹਿਮਦਾਬਾਦ ਜਹਾਜ਼ ਡਿੱਗਣ ਤੋਂ ਪਿੱਛੋਂ ਕੁੱਲ ਮੌਤਾਂ ਦੀ ਗਿਣਤੀ ਕਿੰਨੀ ਹੈ ਇਸ ਵੇਲੇ?
ਥਿੰਦ ਸਾਹਿਬ, ਇਸ ਜਹਾਜ਼ ਦੇ ਵਿੱਚ ਨਾ ਕੁੱਲ 242 ਸਵਾਰੀਆਂ ਸੀ, ਜਿਹਦੇ ਵਿੱਚ 2 ਪਾਇਲਟ ਸੀ, 10 ਕਰੂ ਮੈਂਬਰ ਸੀ ਤੇ ਬਾਕੀ ਹੋਰ ਸਵਾਰੀਆਂ ਸੀਗੀਆਂ। ਉਹਦੇ ਵਿੱਚ ਭਾਰਤ ਦੇ ਬਹੁਤੇ ਆ ਜੀ, ਕੁਝ ਇਹਦੇ ਵਿੱਚ ਮੇਰੇ ਖਿਆਲ 50-55 ਦੇ ਕਰੀਬ ਜਿਹੜੀਆਂ ਸਵਾਰੀਆਂ ਉਹ ਉੱਥੇ ਇੰਗਲੈਂਡ ਦੀਆਂ, ਤੇ ਫਿਰ ਇਹ 'ਚ ਇੱਕ ਕੈਨੇਡਾ ਦਾ ਨਾਗਰਿਕ ਆ, 7 ਪੁਰਤਗਾਲੀ ਨਾਗਰਿਕ ਆ, ਇਸ ਤਰੀਕੇ ਨਾਲ ਵੇਰਵਾ ਆਇਆ। ਇਹ ਹਾਦਸਾ ਵਾਪਰਿਆ ਜੀ 2 ਮਿੰਟ ਦੇ ਵਿੱਚ ਇਹ ਸਾਰੇ ਜਾਣੇ 241 ਜਾਣੇ ਹੈ ਤੋਂ ਸੀ ਹੋਏ ਸਿਰਫ 2 ਮਿੰਟ ਦੇ ਵਿੱਚ। ਜਹਾਜ਼ ਰਨਵੇ ਦੇ ਉੱਤੇ ਭੱਜ ਰਿਹਾ, ਉਹਨੇ ਉਡਾਨ ਭਰਨੀ ਸ਼ੁਰੂ ਕੀਤੀ ਆ, ਹਾਲੇ ਉਹ 600 ਫੁੱਟ ਉੱਚਾ ਗਿਆ ਤੇ ਏਅਰਪੋਰਟ ਦੇ ਲਾਗੇ ਇੱਥੇ ਨਾ ਸਿਵਲ ਹਸਪਤਾਲ ਦੇ ਡਾਕਟਰਾਂ ਦਾ ਇੱਕ ਹੋਸਟਲ ਬਣਾਇਆ ਗਿਆ, ਉਹਦੇ ਵਿੱਚ ਜਾ ਕੇ ਇਹ ਟਕਰਾ ਗਿਆ। ਤੇ ਪਹਿਲੀ ਖਬਰ ਇਹ ਆਈ ਜੀ ਕਿ 100 ਸਵਾਰੀਆਂ ਦੀ ਮੌਤ ਹੋਈ, ਫੇਰ ਖਬਰ ਆਈ ਜੀ ਕਿ 262 ਦੀਆਂ 262 ਸਵਾਰੀਆਂ ਦੀ ਮੌਤ ਹੋ ਗਈ, ਫੇਰ ਖਬਰ ਇਹ ਆਈ ਜੀ ਕਿ ਇਹਦੇ ਵਿੱਚ ਇੱਕ ਜਣਾ ਬਚ ਗਿਆ। ਜਿਹੜਾ ਇੱਕ ਜਣਾ ਬਚ ਗਿਆ ਉਹਦੀਆਂ ਤਸਵੀਰਾਂ ਮੀਡੀਆ ਦੇ ਵਿੱਚ ਵੀ ਆਈਆਂ, ਉਹ ਤੁਰਿਆ ਜਾਂਦਾ ਆਪਾਂ ਦਿਖਾਈ ਉਹ ਦਿੰਦਾ ਹੈਗਾ। ਇਹ ਅਸਲ ਦੇ ਵਿੱਚ ਭਾਰਤੀ ਮੂਲ ਦਾ ਤੇ ਇਹ ਬ੍ਰਿਟਿਸ਼ ਨਾਗਰਿਕ ਆ, ਤੇ ਇਹ ਆਪਦੇ ਭਰਾ ਦੇ ਨਾਲ ਜਾ ਰਿਹਾ ਸੀਗਾ ਜੀ, ਸਫ਼ਰ ਕਰ ਰਿਹਾ ਸੀਗਾ, ਤੇ ਇਹ ਹੁਣ ਆਪਦੇ ਭਰਾ ਨੂੰ ਵੀ ਲੱਭ ਰਿਹਾ। ਇਹਨੇ ਕਿਹਾ ਜੀ ਕਿ ਮੈਨੂੰ ਮੇਰਾ ਭਰਾ ਨਹੀਂ ਮਿਲ ਰਿਹਾ।
ਵਿਸ਼ਵਾਸ ਕੁਮਾਰ ਰਮੇਸ਼ ਇਹਦਾ ਨਾਂ ਸ਼ਾਇਦ?
ਹਾਂਜੀ, ਵਿਸ਼ਵਾਸ ਕੁਮਾਰ ਰਮੇਸ਼ ਦਾ ਨਾਂ ਹੈਗਾ। ਇਹਨੇ ਇਹ ਗੱਲ ਕਹੀ ਹੈ, ਜਦੋਂ ਇਹ ਵੈਸੇ ਸੁਰਤ ਦੇ ਵਿੱਚ ਆ, ਹਸਪਤਾਲ ਦੇ ਵਿੱਚ ਦਾਖਲ ਆ, ਤੇ ਇਹਨੇ ਇਹ ਗੱਲ ਕਹੀ ਹੈ ਜੀ ਕਿ ਮੈਂ ਆਪਣੇ ਭਰਾ ਦੇ ਨਾਲ ਸਫ਼ਰ ਕਰ ਰਿਹਾ ਸੀਗਾ ਤੇ ਮੈਨੂੰ ਮੇਰਾ ਭਰਾ ਨਹੀਂ ਲੱਭ ਰਿਹਾ। ਇਹਨੇ ਕੋਈ ਛਾਲ ਨਹੀਂ ਮਾਰੀ। ਕਈ ਬੰਦੇ ਕਹਿ ਦਿੰਦੇ ਵੀ ਇਹਨੇ ਛਾਲ ਮਾਰ ਕੇ ਆਪਣੀ ਜਾਨ ਬਚਾ ਲਈ। ਇਹ ਕੁਦਰਤੀ ਕ੍ਰਿਸ਼ਮਾ ਹੋਇਆ ਵੀ ਕਿਸ ਤਰੀਕੇ ਦੇ ਨਾਲ ਇਹ ਬਚਿਆ ਹੈਗਾ, ਕਿਉਂਕਿ ਉਥੋਂ ਤਾਂ ਇੰਨਾ ਸਮਾਂ ਹੀ ਨਹੀਂ, ਜੋ ਕੁਝ ਵੀ ਵਾਪਰਿਆ ਉਹ 30-35 ਸੈਕਿੰਡਾਂ ਦੇ ਵਿੱਚ ਵਾਪਰਿਆ। 30-35 ਸੈਕਿੰਡ ਦੇ ਵਿੱਚ ਨਾ ਤਾਂ ਐਮਰਜੈਂਸੀ ਡੋਰ ਖੁੱਲ੍ਹ ਸਕਦੀ ਆ, ਨਾ ਕੁਝ ਹੋਰ ਹੋ ਸਕਦਾ। ਇਸ ਕਰਕੇ ਇਹਨੇ ਇਹ ਗੱਲ ਕਹੀ ਹੈ ਜੀ ਕਿ ਮੈਂ ਜਦੋਂ ਦੇਖਿਆ ਤੇ ਮੇਰੇ ਆਲੇ ਦੁਆਲੇ ਚਾਰੇ ਪਾਸੇ ਲਾਸ਼ਾਂ ਪਈਆਂ ਸੀ ਤੇ ਆਲੇ ਬਿਲਕੁਲ ਜਹਾਜ਼ ਦੇ ਟੁਕੜੇ ਖਿਲਰੇ ਪਏ ਸੀ ਤੇ ਮੈਨੂੰ ਐਂਬੂਲੈਂਸ ਦੇ ਵਿੱਚ ਪਾ ਲਿਆ ਗਿਆ। ਇਹਨੇ ਇਹ ਜਾਣਕਾਰੀ ਆਪਣੇ ਮੂੰਹੋਂ ਦਿੱਤੀ ਆ। ਪਰ ਹੁਣ ਇੱਕ ਹੋਰ ਗੱਲ ਸਾਹਮਣੇ ਆਈ ਆ, ਏਅਰ ਇੰਡੀਆ ਦੇ ਵੱਲੋਂ 1-1 ਕਰੋੜ ਰੁਪਈਆ ਮ੍ਰਿਤਕਾਂ ਦੇ ਪਰਿਵਾਰਾਂ ਨੂੰ ਦਿੱਤਾ ਗਿਆ। ਦੂਜੀ ਗੱਲ ਇਹ ਕਿ ਜ਼ਖਮੀਆਂ ਦਾ ਮੁਫਤ ਦੇ ਵਿੱਚ ਇਲਾਜ ਕਰਾਵਾਂਗੇ। ਜ਼ਖਮੀ ਤਾਂ ਹੈ ਹੀ ਨਹੀਂ, ਜ਼ਖਮੀ ਤਾਂ ਹੈ ਹੀ ਇੱਕ ਇਹਦੇ ਵਿੱਚ, ਬਾਕੀ ਤਾਂ ਸਾਰੇ ਬਚੇ। ਜਾਂ ਫਿਰ ਜਿਹੜੇ ਉੱਥੇ ਹੋਸਟਲ ਦੇ ਵਿੱਚ ਡਾਕਟਰ ਲੰਚ ਕਰ ਰਹੇ ਸੀਗੇ ਉਸ ਵੇਲੇ 1:38 ਤੇ ਜਦੋਂ ਹਾਦਸਾ ਵਾਪਰਿਆ, ਉਦੋਂ ਫਿਰ ਉੱਥੇ ਅੰਦਰ ਸੀਗੇ ਕੁਝ, ਉਹ ਡਾਕਟਰ ਜ਼ਖਮੀ ਹੋਏ ਆ। ਪਰ ਇਹਦੇ ਵਿੱਚ ਜਹਾਜ਼ ਦੇ ਵਿੱਚ ਕੋਈ ਤਕਨੀਕੀ ਖਾਮੀ ਵੀ ਸੀਗੀ। ਇੱਕ ਹੋਰ ਵਿਅਕਤੀ, ਕਿਉਂਕਿ ਜਹਾਜ਼ ਦਿੱਲੀੋਂ ਚੱਲਿਆ ਫਿਰ ਇਹ ਅਹਿਮਦਾਬਾਦ ਉਤਰਿਆ, ਅਹਿਮਦਾਬਾਦ ਤੋਂ ਇਹਨੇ ਲੰਡਨ ਜਾਣਾ। ਜਿਹੜਾ ਦਿੱਲੀ ਤੋਂ ਅਹਿਮਦਾਬਾਦ ਤੱਕ ਦਾ ਸਫ਼ਰ ਕਰਨ ਵਾਲਾ ਵਤਸ ਨਾਂ ਦਾ ਇੱਕ ਮੁੰਡਾ, ਉਹ ਹੁਣ ਟੀਵੀ ਚੈਨਲ ਤੇ ਆਇਆ। ਉਹ ਕਹਿੰਦੇ ਵੀ ਦੇਖੋ, ਮੈਂ ਆਪਣੇ ਬਾਪ ਤੇ ਰਿਸ਼ਤੇਦਾਰ ਦੇ ਨਾਲ ਇਹਦੇ ਵਿੱਚ ਸਫ਼ਰ ਕੀਤਾ, ਜਹਾਜ਼ ਦੇ ਵਿੱਚੋਂ ਅਜੀਬ ਕਿਸਮ ਦੀਆਂ ਆਵਾਜ਼ਾਂ ਆਉਂਦੀਆਂ ਸੀ ਤੇ ਸਭ ਕੁਝ ਠੀਕ ਨਹੀਂ ਸੀਗਾ। ਉਹ ਕਹਿੰਦੇ ਵੀ ਮੇਰੇ ਵੀ ਮਨ ਦੇ ਵਿੱਚ ਸੀਗਾ ਵੀ ਇਹ ਜਹਾਜ਼ ਦੇ ਵਿੱਚ ਹੋਈ ਕੀ ਜਾਂਦਾ, ਪਰ ਉਹ ਕਹਿੰਦਾ ਵੀ ਮੇਰੀ ਦੂਰੀ ਥੋੜੀ ਸੀ, ਮੇਰਾ ਸਫ਼ਰ ਥੋੜਾ ਸੀ, ਮੈਂ ਉਤਰ ਗਿਆ ਤੇ ਬਾਅਦ ਦੇ ਵਿੱਚ ਇਹ ਹਾਦਸਾ ਵਾਪਰਿਆ ਜਦੋਂ ਉਹਨੇ ਅਗਲੀ ਉਡਾਨ ਭਰੀ ਆ। ਮਤਲਬ ਇਹ ਜੀ ਕਿ ਏਅਰ ਇੰਡੀਆ ਦੇ ਜਹਾਜ਼ਾਂ ਦਾ ਬਹੁਤ ਬੁਰਾ ਹਾਲ ਆ। ਜਿੰਨੀਆਂ ਵੀ ਖਬਰਾਂ ਇੰਡੀਆ ਦੇ ਵਿੱਚ ਜਹਾਜ਼ਾਂ ਨਾਲ ਸੰਬੰਧਿਤ ਆਉਣਗੀਆਂ, ਉਹਦੇ ਵਿੱਚੋਂ 80% ਤੋਂ ਵੱਧ ਏਅਰ ਇੰਡੀਆ ਦੇ ਮਾੜੇ ਕੰਮਾਂ ਦੀਆਂ ਹੋਣਗੀਆਂ। ਸੋ ਏਅਰ ਇੰਡੀਆ ਇਹ ਗੱਲ ਕਹਿੰਦੀ ਜੀ ਕਿ ਅਸੀਂ ਆਪਣੇ ਵੱਲੋਂ ਬਹੁਤ ਕੁਝ ਕਰ ਰਹੇ ਹਾਂ, ਅਸੀਂ ਆਹ ਕਰ ਰਹੇ ਹਾਂ, ਪਰ ਪਤਾ ਨਹੀਂ ਕਿਹੜੇ ਕਿਹੜੇ ਕਾਰਨ ਆ ਜਿਹਦੇ ਕਰਕੇ ਵੀ ਕੋਈ ਨਾ ਕੋਈ ਮਾੜੀ ਖਬਰ ਆਉਂਦੀ ਰਹਿੰਦੀ ਆ। ਅੱਜ ਵਾਲੇ ਇਸ ਬਹੁਤ ਵੱਡੇ ਹਾਦਸੇ ਦੇ ਉੱਤੇ ਭਾਰਤ ਦੇ ਪ੍ਰਧਾਨ ਮੰਤਰੀ ਤੋਂ ਲੈ ਕੇ ਦੇਸ਼ ਦੇ ਸਾਰੇ ਨੇਤਾਵਾਂ ਨੇ ਦੁੱਖ ਦਾ ਇਜ਼ਹਾਰ ਕੀਤਾ। ਹਰ ਬੰਦਾ ਅੱਜ ਇਸ ਵੇਲੇ ਮਸੂਸਿਆ ਹੋਇਆ। ਇਹਦੇ ਵਿੱਚ ਗੁਜਰਾਤ ਦੇ ਦੋ ਵਾਰ ਦੇ ਸੀਐਮ ਰਹੇ ਵਿਜੇ ਰੂਪਾਣੀ ਸਾਹਿਬ ਵੀ ਸੀਗੇ, ਜਿਹੜੇ ਕਿ 3 ਦਿਨ ਪਹਿਲਾਂ ਹੀ ਪੰਜਾਬ ਦੇ ਵਿੱਚ ਪ੍ਰਚਾਰ ਕਰਕੇ ਗਏ ਆ। ਇਹਨਾਂ ਦੀ ਘਰਵਾਲੀ ਇੰਗਲੈਂਡ ਦੇ ਵਿੱਚ ਗਈ ਆ 6 ਮਹੀਨਿਆਂ ਤੋਂ, ਉੱਥੇ ਇਹਨਾਂ ਦੀ ਬੇਟੀ ਵੀ ਆ, ਇਹ ਉਹਨਾਂ ਨੂੰ ਲੈਣ ਵਾਸਤੇ ਚੱਲੇ ਸੀਗੇ।
ਤੇ ਇਹ ਜਿਹੜੀ ਏਅਰ ਇੰਡੀਆ, ਇਹ ਹੁਣ ਭਾਰਤ ਦੀ ਸਰਕਾਰ ਦੀ ਏਅਰਲਾਈਨ ਨਹੀਂ ਹੈ, ਇਹ ਟਾਟਾ ਵਾਲਿਆਂ ਦੀ ਆ।
ਬਿਲਕੁਲ ਜੀ, ਹੈ ਟਾਟਾ ਵਾਲਿਆਂ ਦੀ ਆ ਇਹ ਜੀ। ਅਸਲ ਦੇ ਵਿੱਚ ਇਹਦੇ ਗਰੁੱਪ ਦੇ ਜਿਹੜੇ ਆ ਸੰਚਾਲਕ ਮਾਲਕ ਸੀਗੇ ਜੀ ਰਤਨ ਟਾਟਾ ਸੀਗੇ, ਤੇ ਪਰ ਗੱਲ ਇਹ ਕਿ ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਇਹਨੂੰ ਬਹੁਤ ਵਧੀਆ ਤਰੀਕੇ ਨਾਲ ਚਲਾਵਾਂਗੇ, ਪਰ ਇਹ ਉਵੇਂ ਚੱਲ ਨਹੀਂ ਸਕੀ ਹਾਲੇ ਤੱਕ। ਅਸਲ ਦੇ ਵਿੱਚ ਜਿਹੜਾ ਇਹ ਰਤਨ ਟਾਟਾ ਤੇ ਟਾਟਾ ਗਰੁੱਪ ਆ ਜਿਹੜਾ, 8 ਅਕਤੂਬਰ ਤੇ 2021 ਨੂੰ ਏਅਰ ਇੰਡੀਆ ਇਹਦੀ ਸਹਾਇਕ ਕੰਪਨੀ ਜਿਹੜੀ ਆ ਏਅਰ ਇੰਡੀਆ ਐਕਸਪ੍ਰੈਸ ਤੇ ਗਰਾਊਂਡ ਹੈਂਡਲਿੰਗ ਕੰਪਨੀ ਆ ਜਿਹੜੀ AISATS, ਇਹਦੇ ਵਿੱਚ 50% ਹਿੱਸੇਦਾਰੀ ਦੇ ਕੇ ਤੇ ਇਹਨੂੰ ਖਰੀਦ ਲਿਆ ਗਿਆ ਸੀਗਾ। 27 ਜਨਵਰੀ 2022 ਨੂੰ ਏਅਰ ਇੰਡੀਆ ਦੀ ਮਾਲਕੀ ਪੱਕੇ ਤੌਰ ਦੇ ਉੱਤੇ ਰਤਨ ਟਾਟਾ ਗਰੁੱਪ ਨੂੰ ਬਦਲ ਦਿੱਤੀ ਗਈ ਸੀ, ਤਬਦੀਲ ਕਰ ਦਿੱਤੀ ਗਈ ਸੀ। ਪਰ ਉਸ ਦਿਨ ਤੋਂ ਲੈ ਕੇ ਅੱਜ ਤੱਕ ਇਹਨਾਂ ਦੇ ਵੱਲੋਂ ਕੋਈ ਚੱਜ ਦੀ ਖਬਰ ਨਹੀਂ ਆਏਗੀ। ਇਹਨਾਂ ਕੋਲੇ ਜਹਾਜ਼ ਹੀ ਹੈ ਨਹੀਂ। 470 ਜਹਾਜ਼ਾਂ ਦਾ ਆਰਡਰ ਦਿੱਤਾ ਹੋਇਆ, ਜਿਹੜੇ ਜਹਾਜ਼ ਇਸ ਵੇਲੇ ਚੱਲਦੇ ਆ, ਮੈਂ ਆਪ ਵੀ ਦੇਖਿਆ, ਸਾਡੇ ਬਹੁਤ ਸਾਰੇ ਭੈਣਾਂ ਵੀਰ ਹੋਰ ਵੀ ਦੱਸਦੇ ਆ ਵੀ ਜਹਾਜ਼ ਦੀ ਕਦੇ ਐਮਰਜੈਂਸੀ ਡੋਰ ਦਾ ਖੁੱਲ ਜਾਣਾ, ਕਦੇ ਇਹਦੇ ਵਿੱਚ ਕੋਈ ਤਕਨੀਕੀ ਗੜਬੜੀ ਆ ਜਾਣਾ, ਕਦੇ ਇਹਦੀਆਂ ਸੀਟਾਂ ਦੇ ਵਿੱਚ, ਕਦੇ ਵਾਸ਼ਰੂਮ ਦੇ ਵਿੱਚ ਕੋਈ ਸਮੱਸਿਆ ਆ ਜਾਣਾ। ਪਿਛਲੇ ਦਿਨੀ ਖਬਰ ਆਈ ਸੀਗੀ ਕਿ ਅਮਰੀਕਾ ਦੇ ਵਿੱਚੋਂ ਜਹਾਜ਼ ਉੱਡਿਆ ਸੀ ਤੇ ਵਾਪਸ ਇਹਨੂੰ ਫਿਰ ਮੋੜ ਕੇ ਲੈ ਗਿਆ ਕਿਉਂਕਿ ਇਹਦੀ ਟਾਇਲਟ ਦੇ ਵਿੱਚ ਬਲੋਕਿੰਗ ਆ ਗਈ ਸੀਗੀ। ਸੋ ਇਸ ਤਰੀਕੇ ਦੀਆਂ ਖਬਰਾਂ ਜਿਹੜੀਆਂ ਅਕਸਰ ਹੁੰਦੀਆਂ ਰਹਿੰਦੀਆਂ ਜੀ।
ਸੋਸ਼ਲ ਮੀਡੀਆ ਵਾਲੀ ਲੜਕੀ ਜਿਹੜੀ ਕਮਲ ਕੌਰ, ਉਸ ਦੀ ਲਾਸ਼ ਮਿਲੀ ਹੈ ਕਹਿੰਦੇ, ਉਹਦੇ ਪਿੱਛੇ ਕੋਈ ਸ਼ੱਕ ਹੈ ਕਿ ਕਤਲ ਹੋਇਆ ਉਸ ਦਾ?
ਸਰ ਦੇਖੋ, ਕਮਲ ਕੌਰ ਦੇ ਬਾਰੇ ਸਾਡੇ red FM ਦੇ ਪਰਿਵਾਰਕ ਮੈਂਬਰਾਂ ਦੇ ਵਿੱਚੋਂ ਕਈਆਂ ਨੂੰ ਪਤਾ ਹੋਣਾ, ਜਿਨ੍ਹਾਂ ਨੂੰ ਨਹੀਂ ਪਤਾ ਮੈਂ ਦੱਸ ਦਿੰਦਾ। ਹਾਲਾਂਕਿ ਮੈਂ ਇਹੋ ਜਿਹੇ ਲੋਕਾਂ ਦੀਆਂ ਬਹੁਤ ਘੱਟ ਨਾ ਮਾਤਰ ਰੀਲਾਂ ਰੂਲਾਂ ਵੇਹਨਾ, ਕਿਉਂਕਿ ਇਹਨਾਂ ਨੇ ਕਿਹੜਾ ਕੋਈ ਚੱਜ ਦੀ ਗੱਲ ਕਰਨੀ ਹੁੰਦੀ, ਪਰ ਮੈਂ ਉਹਦੀ ਮੌਤ ਦੇ ਹੱਕ ਦੇ ਵਿੱਚ ਨਹੀਂਗਾ। ਦੇਖੋ, ਗੱਲ ਇਹ ਜੀ ਕਿ ਹਰ ਬੰਦੇ ਦੀ ਜ਼ਿੰਦਗੀ ਸਲਾਮਤ ਰਵੇ ਤੇ ਹਰ ਬੰਦਾ ਬੰਦਿਆਂ ਵਾਲੇ ਕੰਮ ਕਰੇ।
ਉਹਦੀ ਮੌਤ ਆ ਜਿਹੜੀ ਉਹ ਦੁਖਦਾਈ ਆ ਤੇ ਪਤਾ ਨਹੀਂ ਇਹ ਮੌਤ ਕੁਦਰਤੀ ਆ ਜਾਂ ਕਿਸੇ ਨੇ ਕਤਲ ਕੀਤਾ। ਪੁਲਿਸ ਨੇ ਗੱਲ ਕਹੀ ਆ ਵੀ ਪਹਿਲਾ ਝੋਲਾ ਇਹੀ ਪੈਂਦਾ ਵੀ ਇਹ ਕੋਈ ਸਾਜ਼ਿਸ਼ ਆ, ਇਹਦੇ ਵਿੱਚੋਂ ਸਾਜ਼ਿਸ਼ ਦੀ ਬੂ ਆਉਂਦੀ ਆ ਵੀ ਕਿਸੇ ਨੇ ਕਿਤੇ ਹੋਰ ਕਤਲ ਕਰਕੇ ਤੇ ਲਾਸ਼ ਇੱਥੇ ਛੱਡਤੀ ਆ। ਇਹ ਭੁੱਚੋ ਮੰਡੀ ਦੇ ਵਿੱਚ ਬਠਿੰਡੇ ਦੇ ਕੋਲੇ ਆਦੇਸ਼ ਹਸਪੀਟਲ ਦੀ ਪਾਰਕਿੰਗ ਦੇ ਵਿੱਚ ਕਾਰ ਖੜੀ ਹੈ, ਉਸ ਕਾਰ ਦੇ ਵਿੱਚੋਂ ਬੂ ਆਉਂਦੀ ਹੈ। ਗੁਆਂਢੀਆਂ ਨੇ ਪੁਲਿਸ ਨੂੰ ਦੱਸਿਆ, ਪੁਲਿਸ ਨੇ ਆ ਕੇ ਗੱਡੀ ਖੋਲੀ ਹੈ ਤੇ ਇਹਦੇ ਵਿੱਚੋਂ ਕਮਲ ਕੌਰ ਦੀ ਲਾਸ਼ ਮਿਲੀ, ਜਿਹਦਾ ਨਾਂ ਕੰਚਨ ਕੁਮਾਰੀ ਆ। ਵੈਸੇ ਇਹ ਕਮਲ ਕੌਰ ਬਣ ਗਈ ਸੀ ਸੋਸ਼ਲ ਮੀਡੀਆ ਤੇ। ਇਹਨੇ ਗੰਦਾ ਕੰਟੈਂਟ ਪਾਉਣ ਵਾਲੇ ਵੀ ਰਿਕਾਰਡ ਤੋੜੇ ਆ ਜੀ। ਇੱਕ ਤਾਂ ਹੁੰਦਾ ਅੱਜ ਕੱਲ ਤਾਂ ਵੈਸੇ ਪੰਜਾਬਣਾਂ ਵੀ ਤੇ ਪੰਜਾਬੀ ਜਿਹੜੇ ਬੰਦੇ ਹੋਣ ਜਾਂ ਬੁੜੀਆਂ ਹੋਣ, ਉਹਨਾਂ ਦਾ ਵੱਡਾ ਹਿੱਸਾ ਗੰਦਮੰਦ ਪਰੋਸਣ ਤੇ ਲੱਗਾ ਹੋਇਆ। ਇਉਂ ਲੱਗਦਾ ਵੀ ਜੇ ਨੱਚੇ ਨਾ ਆਪਾਂ ਤੇ ਫਿਰ ਹੋ ਸਕਦਾ ਵੀ ਭਾਈ ਰੱਬ ਹੀ ਨਾ ਖੁਸ਼ ਹੋਵੇ। ਮਤਲਬ ਇਹ ਜੀ ਕਿ ਆਪਾਂ ਆਪਦੇ ਮੂਲ ਨਾਲੋਂ ਟੁੱਟ ਗਏ। ਪਰ ਕਮਲ ਕੌਰ ਤੇ ਤਿੰਨ ਚਾਰ ਕੁੜੀਆਂ ਹੋਰ ਆ ਤੇ ਕੁਝ ਕੁ ਮੁੰਡੇ ਆ ਜਿਹੜੇ ਗੁਪਤ ਅੰਗਾਂ ਦਾ ਨਾਂ ਲੈ ਲੈ ਕੇ ਤਾਂ ਕੰਟੈਂਟ ਪਾਉਂਦੇ ਆ, ਤੇ ਇਹਦੇ 3,86,000 ਫੋਲੋਵਰ ਆ, ਯਾਨੀ ਕਿ ਊਤਾਂ ਦੀ ਗਿਣਤੀ ਹੋਰ ਵੀ ਆ ਤੇ ਇਹਦੇ ਵਰਗੇ ਵੀ ਹੈਗੇ ਆ। ਸੋ ਇਹਦੇ ਉੱਤੇ ਕਈ ਵਾਰੀ ਵਿਵਾਦ ਵੀ ਪੈਦਾ ਹੋਇਆ ਸੀ ਵੀ ਗੰਦੀਆਂ ਮੰਦੀਆਂ ਗੱਲਾਂ ਕਰਦੀ ਆ, ਪਰ ਇਹ ਜੀ ਕਿ ਹਾਲੇ ਪਤਾ ਨਹੀਂ ਲੱਗਾ ਵੀ ਕਾਰਨ ਕੀ ਆ। ਪੁਲਿਸ ਇਸ ਮਾਮਲੇ ਦੀ ਪੜਤਾਲ ਕਰ ਰਹੀ ਹੈ, ਪਰ ਕਮਲ ਕੌਰ ਜਿਹੜੀ ਕਿ ਪਹਿਲਾਂ ਕੰਚਨ ਕੁਮਾਰੀ ਹੁੰਦੀ ਸੀ, ਉਹਦੀ ਲਾਸ਼ ਮਿਲੀ ਹੈ ਤੇ ਉਹਦੀ ਲਾਸ਼ ਮੇਰਾ ਖਿਆਲ ਆ ਵੀ ਹੁਣ ਉੱਥੇ ਬਠਿੰਡੇ ਤੋਂ ਤੇ ਲੁਧਿਆਣੇ ਵਿੱਚ ਲੈ ਆਏ ਆ, ਕਿਉਂਕਿ ਟੱਬਰ ਇਹਨਾਂ ਦਾ ਲੁਧਿਆਣੇ ਰਹਿੰਦਾ। ਪਿਤਾ ਦੀ ਇਹਦੇ ਦੀ ਪਿਛਲੇ ਸਾਲ ਮੌਤ ਹੋ ਗਈ ਸੀ, ਮਾਂ ਤੇ ਇਹ ਦੋਵੇਂ ਜਣੀਆਂ ਰਹਿੰਦੀਆਂ ਤੇ ਕਈ ਤਰ੍ਹਾਂ ਦੇ ਵਿਵਾਦਾਂ ਦੇ ਵਿੱਚ ਰਹੀ ਸੀ ਜੀ।
ਕਰਨਲ ਬਾਠ ਦੇ ਕੁੱਟ ਕੁਟਾਪੇ ਵਾਲੀ ਜਿਹੜੀ ਗੱਲ ਸੀ ਉਹ ਠੰਡੀ ਨਹੀਂ ਪਈ ਹਲੇ, ਪਰ ਕਿਸੇ ਨੂੰ ਸਜ਼ਾ ਵੀ ਨਹੀਂ ਮਿਲੀ। ਬੈਕ ਬਰਨਰ ਤੇ ਪਈ ਹੋਈ ਹੈ ਕਹਾਣੀ, ਤੇ ਉਹਨਾਂ ਦੀ ਧਰਮ ਪਤਨੀ ਕੀ ਕਰ ਰਹੀ ਹੈ?
ਦੇਖੋ ਜੀ, ਅੱਜ ਉਹਨਾਂ ਦੀ ਧਰਮ ਪਤਨੀ ਦੇ ਵੱਲੋਂ ਗੱਲ ਕਹੀ ਗਈ ਆ, ਰਾਜਪਾਲ ਸਾਹਿਬ ਨੂੰ ਮਿਲੇ ਆ ਉਹ, ਗੁਲਾਬ ਚੰਦ ਕਟਾਰੀਆ ਨੂੰ ਮਿਲ ਕੇ ਆਏ ਆ ਉਹ। ਉਹਨਾਂ ਨੇ ਰਾਜਪਾਲ ਸਾਹਿਬ ਦੇ ਕੋਲੇ ਕਈ ਆਪਦੇ ਮੁੱਦੇ ਰੱਖੇ ਆ, ਮੰਗਾਂ ਰੱਖੀਆਂ। ਉਹਨਾਂ ਨੇ ਕਿਹਾ ਜੀ ਕਿ ਦੁੱਖ ਸਾਨੂੰ ਇਸ ਗੱਲ ਦਾ ਵੀ ਭਾਈ ਹਾਲੇ ਤੱਕ ਪੁਲਿਸ ਦੇ ਵੱਲੋਂ ਪੁਲਿਸ ਤੇ ਕਾਰਵਾਈ ਨਹੀਂ ਕੀਤੀ ਗਈ। ਪੁਲਿਸ ਆਪਣਿਆਂ ਨੂੰ ਬਚਾਉਣ ਦੇ ਲਈ ਦਿਨ ਰਾਤ ਯਤਨ ਕਰ ਰਹੀ ਆ। ਉਹਨੇ ਇਹ ਗੱਲ ਕਹੀ ਆ ਕਰਨਲ ਬਾਠ ਦੀ ਧਰਮ ਪਤਨੀ ਨੇ ਵੀ ਦੇਖੋ ਇਹਦੇ ਵਿੱਚ 4 ਪੁਲਿਸ ਮੁਲਾਜ਼ਮਾਂ ਦੇ ਉੱਤੇ ਬਾਈ ਨੇਮ ਪਰਚਾ ਦਰਜ ਹੋਇਆ। ਚੰਡੀਗੜ੍ਹ ਦੀ ਪੁਲਿਸ ਇਸ ਮਾਮਲੇ ਦੀ ਇਨਕੁਆਇਰੀ ਕਰ ਰਹੀ ਹੈ। ਚਲੋ ਇਨਕੁਆਇਰੀ ਦੇ ਵਿੱਚ ਤਾਂ ਜੋ ਸਾਹਮਣੇ ਆਉਣਾ ਉਹ ਤਾਂ ਆਉਣਾ ਹੀ ਆ, ਪਰ ਇਹਨੇ ਗੱਲ ਕਹੀ ਹੈ ਜੀ ਕਿ ਮੰਗ ਮੇਰੀ ਇਹ ਆ ਵੀ ਜਿਹੜੇ 4 ਪੁਲਿਸ ਮੁਲਾਜ਼ਮਾਂ ਤੇ ਬਾਈ ਨੇਮ ਪਰਚਾ ਦਰਜ ਹੋਇਆ, ਉਹਨਾਂ ਦੇ ਉੱਤੇ ਪਰਚਾ ਦਰਜ ਕਰਨ ਦੇ ਬਾਵਜੂਦ ਗ੍ਰਿਫਤਾਰੀ ਕਿਉਂ ਨਹੀਂ ਪਈ? ਕੋਈ ਇੱਥੇ ਅਗਾਊਂ ਜ਼ਮਾਨਤ ਮੰਗਦਾ, ਕੋਈ ਕੁਛ ਕਰਦਾ, ਕੁਛ ਕਰਦਾ। ਉਹਨਾਂ ਨੇ ਮੰਗ ਕੀਤੀ ਵੀ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਇਹਨਾਂ ਨੂੰ ਭਗੌੜੇ ਕਰਾਰ ਦਿੱਤਾ ਜਾਵੇ ਜੇਕਰ ਫੜੇ ਨਹੀਂ ਜਾਂਦੇ ਤਾਂ।
ਬਾਕੀ ਕਹਿੰਦੇ ਪੰਜਾਬ ਦੇ ਵਿੱਚ ਇੰਨੀ ਗਰਮੀ ਪੈ ਗਈ, ਪਿਛਲੇ 13 ਸਾਲ ਇੰਨੀ ਗਰਮੀ ਨਹੀਂ ਪਈ। ਕਿੰਨਾ ਤਾਪਮਾਨ ਕਿੰਨਾ ਹੋ ਗਿਆ ਸੀ?
ਅੱਜ ਜੀ ਪੰਜਾਬ ਦੇ ਵਿੱਚ 47 ਡਿਗਰੀ ਟੈਂਪਰੇਚਰ ਰਿਹਾ।
ਵਾਹ।
ਲੰਘੇ ਕੱਲ ਬਠਿੰਡਾ 47.3 ਦੇ ਨਾਲ ਸਭ ਤੋਂ ਵੱਧ ਤਪਿਆ।
ਅੱਜ ਗੰਗਾ ਨਗਰ 48.5 ਡਿਗਰੀ ਟੈਂਪਰੇਚਰ ਰਿਹਾ। ਮੌਸਮ ਵਿਭਾਗ ਦਾ ਇਹ ਕਹਿਣਾ ਵੀ ਇਸ ਐਤਵਾਰ ਤੱਕ ਗਰਮੀ ਨੇ ਵੱਟ ਕੱਢਣੇ ਆ, ਮੀਂਹ ਦੀ ਇੱਕ ਪੈਸੇ ਦੀ ਸੰਭਾਵਨਾ ਨਹੀਂ, ਤਾਪਮਾਨ ਘਟਣ ਦੀ ਇੱਕ ਪੈਸੇ ਦੀ ਸੰਭਾਵਨਾ ਨਹੀਂ, ਕੋਈ ਆਸ ਨਹੀਂ ਵੀ ਭਾਈ ਬੱਦਲਵਾਈ ਵੀ ਹੋਊਗੀ ਤੇ ਮੀਂਹ ਤਾਂ ਉਸ ਤੋਂ ਬਾਅਦ ਹੀ ਆ। ਗੱਲ ਜੀ ਕਹਿੰਦੇ ਵੀ 15 ਦਿਨਾਂ ਤੋਂ ਬਾਅਦ ਦੀ ਗੱਲ ਆ, ਪਰ ਇਸ ਮਹੀਨੇ ਵਿੱਚ ਗਰਮੀ 48 ਨੂੰ ਪਹੁੰਚ ਜਾਣੀ ਆ। ਸੋ ਪੰਜਾਬ ਦੇ ਵਿੱਚ ਬਿਜਲੀ ਦੀ ਮੰਗ ਬੇਹੱਦ ਹੋ ਗਈ ਆ। 17,000 ਮੈਗਾਵਾਟ ਇਸ ਵੇਲੇ ਪੰਜਾਬ ਦੇ ਵਿੱਚ ਬਿਜਲੀ ਦੀ ਮੰਗ ਆ। ਪੰਜਾਬ ਦੇ ਵਿੱਚ ਇਸ ਵੇਲੇ ਝੋਨਾ ਵੀ ਲੱਗ ਰਿਹਾ। ਪੰਜਾਬ ਦੇ ਵਿੱਚ ਦੁਪਹਿਰ ਦੇ ਵੇਲੇ ਸਿੰਘ ਸਾਹਿਬ ਸੜਕਾਂ ਦੇ ਉੱਤੇ ਐਂ ਲੱਗਦਾ ਵੀ ਜਿਵੇਂ ਕਰਫਿਊ ਲੱਗਾ ਹੁੰਦਾ ਜੀ।
BBC ਨੇ ਸਰਦਾਰ ਬਲਕੌਰ ਸਿੰਘ ਦੇ ਮੁਕੱਦਮੇ ਦੀ ਪਰਵਾਹ ਨਹੀਂ ਕੀਤੀ। BBC ਨੇ ਉਹ ਫਿਲਮ ਰਿਲੀਜ਼ ਕਰ ਦਿੱਤੀ ਹੈ ਜਿਹੜੀ ਦਸਤਾਵੇਜ਼ੀ ਫਿਲਮ ਉਹਨਾਂ ਨੇ ਸਿੱਧੂ ਮੂਸੇ ਵਾਲੇ ਤੇ ਬਣਾਈ ਸੀ, ਤੇ ਉਹਦੇ ਵਿੱਚ ਜਿਹੜੀਆਂ ਬਾਕੀ ਗੱਲਾਂ ਬਾਤਾਂ ਨੇ ਉਹ ਤਾਂ ਹਾਲੇ ਕੰਟਰੋਵਰਸੀ ਦਾ ਵਿਸ਼ਾ ਨੇ। ਮਾਨਸਾ ਦੀ ਅਦਾਲਤ ਦੀ ਕੋਈ ਚੱਲੇਗੀ, ਪੁੱਛੇਗਾ ਇਹਨਾਂ ਨੂੰ ਕਿਤੇ ਚੱਕੀ ਰੋਣੇ ਨੂੰ ਮੇਲੇ ਦੇ ਵਿੱਚ ਕੋਈ?
ਦੇਖੋ, ਪਹਿਲੀ ਗੱਲ ਤਾਂ ਸਿੰਘ ਸਾਹਿਬ ਇਹ ਹੈ ਵੀ ਜਿਹੜਾ ਰਿਲੀਜ਼ ਕਰਨੀ ਸੀ ਉਹਨਾਂ ਨੇ ਉਹ ਰਿਲੀਜ਼ ਕਰਤੀ ਆ। ਹੁਣ ਪਤਾ ਨਹੀਂ ਜੀ ਇਸ ਮਾਮਲੇ ਦੇ ਵਿੱਚ ਹੋਰ ਕੀ ਹੋ ਸਕਦਾ, ਕੀ ਹੋਣਾ ਕੀ ਨਹੀਂ ਹੋਣਾ, ਪਰ ਇੰਨੀ ਗੱਲ ਜ਼ਰੂਰ ਆ ਵੀ ਜਿਹੜੀ ਇਹ ਡਾਕੂਮੈਂਟਰੀ ਆਪਾਂ ਕੱਲ੍ਹ ਵੀ red FM ਤੇ ਖਬਰ ਸਾਂਝੀ ਕੀਤੀ ਸੀ ਵੀ ਦੋ ਕਿਸ਼ਤਾਂ ਦੇ ਵਿੱਚ ਰਿਲੀਜ਼ ਕੀਤੀ ਹੈ, ਦੋ ਪਾਰਟ ਉਹਦੇ ਪਾਏ YouTube ਤੇ, BBC ਨੇ ਤਿਆਰ ਕੀਤੀ ਆ। ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਨੇ ਮਾਨਸਾ ਦੀ ਅਦਾਲਤ ਦੇ ਵਿੱਚ ਇਸ ਗੱਲ ਦੀ ਪਟੀਸ਼ਨ ਪਾਈ ਸੀ ਜੀ ਕਿ ਇਹ ਰਿਲੀਜ਼ਿੰਗ ਤੋਂ ਰੋਕੀ ਜਾਵੇ, ਇਹ ਜਾਰੀ ਨਾ ਕੀਤੀ ਜਾਵੇ, ਕਿਉਂਕਿ ਇਹਦੇ ਨਾਲ ਮੇਰੇ ਪੁੱਤ ਦਾ ਕੇਸ ਪ੍ਰਭਾਵਿਤ ਹੋ ਸਕਦਾ। ਪਰ ਇਹ ਰਿਲੀਜ਼ ਕਰ ਦਿੱਤੀ ਗਈ। ਅੱਜ ਮਾਨਸਾ ਦੀ ਅਦਾਲਤ 'ਚ ਸੁਣਵਾਈ ਹੋਈ ਆ, ਮੂਸੇਵਾਲਾ ਦੇ ਪਰਿਵਾਰ ਦੇ ਵੱਲੋਂ ਵਕੀਲ ਪੇਸ਼ ਹੋਏ ਆ ਤੇ BBC ਨੂੰ ਆਪਣਾ ਉੱਤਰ ਦੇਣ ਦੇ ਲਈ 16 ਜੂਨ ਤੱਕ ਦਾ ਸਮਾਂ ਦਿੱਤਾ ਗਿਆ ਹੈ।
ਤੇ ਮੂਸੇ ਵਾਲੇ ਦੀ ਗੱਲਬਾਤ ਕਰਦੇ ਹੋਇਆਂ ਟਹਿਣਾ ਜੀ, ਤੁਸੀਂ ਵੀ ਉਹਨਾਂ ਦੀ ਇੰਟਰਵਿਊ ਕੀਤੀ ਆ, ਮੈਂ ਵੀ ਉਹਨਾਂ ਦੀ ਇੰਟਰਵਿਊ ਕੀਤੀ ਆ, ਇਸ ਤੋਂ ਇੰਟਰਵਿਊ ਤੋਂ ਬਿਨਾਂ ਗੱਲਾਂ ਵੀ ਉਹਨਾਂ ਨਾਲ ਹੋਈਆਂ, ਤੁਸੀਂ ਵੀ ਕੀਤੀਆਂ ਹੋਣੀਆਂ ਨੇ। ਹੁਣ ਆਹ ਤਿੰਨ ਗਾਣੇ ਉਹਨਾਂ ਦੇ ਹੋਰ ਆ ਗਏ, ਉਹਦੇ ਵਿੱਚ ਇੱਕ ਗਾਣਾ ਆਇਆ ਟੇਕ ਨੋਟਸ, ਤੁਸੀਂ ਸੁਣਿਆ?
ਬਿਲਕੁਲ ਜੀ, ਮੈਂ ਤਿੰਨੇ ਸੁਣੇ ਆ ਜੀ।
ਕੀ ਕਹੋਗੇ ਇਹਨਾਂ ਬਾਰੇ?
ਦੇਖੋ, ਇਹ ਗੱਲ ਸੱਚੀ ਹੈ ਜੀ ਕਿ ਅੱਜ ਵੀ ਸਿੱਧੂ ਮੂਸੇਵਾਲੇ ਨੂੰ ਚਾਹਣ ਵਾਲਿਆਂ ਦੀ ਗਿਣਤੀ ਵੱਡੀ ਆ, ਇਹਦੇ 'ਚ ਕੋਈ ਦੋ ਰਾਇ ਨਹੀਂ ਆ।
ਬਿਲਕੁਲ।
ਸਿੱਧੂ ਮੂਸੇਵਾਲਾ ਦਾ ਜਿਹੜਾ ਝਲਕਾਰਾ ਜੋ ਉਹਦੇ ਜਿਉਂਦੇ ਜੀ ਸੀ ਉਹੀ ਇਹਨਾਂ ਗਾਣਿਆਂ ਦੇ ਵਿੱਚ ਆ। ਪਰ ਇੱਕ ਗੱਲ ਜ਼ਰੂਰ ਹੈ ਜੀ ਕਿ ਜਿਹੜੀ ਇਹ ਨਾ ਜਦੋਂ ਕੋਈ ਵੀ ਗਾਇਕ ਕਿਸੇ ਮਿਊਜ਼ਿਕ ਡਾਇਰੈਕਟਰ ਨੂੰ, ਅੱਜ ਕੱਲ੍ਹ ਤਕਨੀਕ ਦੀ ਗੱਲ ਆ, ਆਪਾਂ WhatsApp ਦੇ ਉੱਤੇ ਵੀ ਗਾਣਾ ਗਾ ਕੇ ਭੇਜ ਦਿੰਦੇ ਆ ਵੀ ਤਰਜ਼ ਮੈਂ ਆਹ ਬਣਾ ਲਈ ਆ, ਤਰਜ਼ ਆਹ ਬਣਾਉਣੀ ਆ। ਜਿਹੜੇ ਹੁਣ ਗਾਣੇ ਜਿਹੜੇ ਰਿਲੀਜ਼ ਹੋ ਰਹੇ ਆ, ਇਹ ਕੋਈ ਆਪਾਂ ਕਹਿ ਦਈਏ ਵੀ ਭਾਈ ਸਟੂਡੀਓ ਦੇ ਵਿੱਚ ਫਾਈਨਲ ਰਿਕਾਰਡਿੰਗ ਨਹੀਂ ਹੈਗੀ। ਇਹਦੇ ਵਿੱਚ ਕਿਤੇ ਮਿਕਸਿੰਗ ਦੇ ਲਈ ਕਈ ਵਾਰੀ ਕੋਈ ਹੋਰ ਇਹਦੇ ਕੁਆਲਿਟੀ ਦੀ ਜਿਹੜੀ ਆਪ ਜਾ ਕੇ ਨਿੱਜੀ ਤੌਰ ਦੇ ਉੱਤੇ ਹੋਰ ਵਧੀਆ ਤਰੀਕੇ ਨਾਲ ਉਹਨੂੰ ਫਿਨਿਸ਼ਿੰਗ ਕਰਨੀ ਹੁੰਦੀ ਆ, ਉਹਦੀ ਘਾਟ ਹੁੰਦੀ ਆ। ਪਰ ਫਿਰ ਵੀ ਜਿਹੜੇ ਗਾਣੇ ਉਹਨੇ ਸਿੱਧੂ ਮੂਸੇਵਾਲਾ ਦੇ ਪਏ ਆ ਵੱਖ-ਵੱਖ ਮਿਊਜ਼ਿਕ ਡਾਇਰੈਕਟਰਾਂ ਦੇ ਕੋਲੇ ਜਾਂ ਪਰਿਵਾਰ ਦੇ ਕੋਲੇ, ਉਹ ਹੁਣ ਰਿਲੀਜ਼ ਕੀਤੇ ਜਾ ਰਹੇ ਆ, ਕਿਉਂਕਿ ਇਹ ਵੀ ਇੱਕ ਸਰਮਾਇਆ ਪਰਿਵਾਰ ਦੇ ਕੋਲੇ ਵੀ ਭਾਈ ਅਸੀਂ ਆਪਦੇ ਪੁੱਤ ਨੂੰ ਲੋਕਾਂ ਦੇ ਵਿੱਚ, ਸਰੋਤਿਆਂ ਦੇ ਵਿੱਚ, ਪਰਿਵਾਰਕ ਜੀਆਂ ਦੇ ਵਿੱਚ ਜਿਉਂਦਾ ਰੱਖਣਾ। ਸੋ ਉਹ ਆਪਣਾ ਕੰਮ ਕਰ ਰਹੇ ਜੀ ਪਰਿਵਾਰਕ ਮੈਂਬਰ। ਗਾਣੇ ਉਹਦੇ ਤਿੰਨੇ ਲੋਕਾਂ ਦੇ ਵੱਲੋਂ ਪਸੰਦ ਕੀਤੇ ਗਏ, ਤਿੰਨੇ ਗਾਣੇ ਟ੍ਰੈਂਡਿੰਗ ਦੇ ਵਿੱਚ ਆਏ ਆ।
ਇੱਕ ਗਾਣਾ ਪਹਿਲੇ ਨੰਬਰ ਤੇ ਟ੍ਰੈਂਡਿੰਗ ਦੇ ਵਿੱਚ, ਦੂਜਾ ਗਾਣਾ ਦੂਜੇ ਨੰਬਰ ਤੇ, ਤੀਜਾ ਗਾਣਾ ਤੀਜੇ ਨੰਬਰ ਦੇ ਉੱਤੇ ਆ। ਸੋ ਉਹਦੇ ਗਾਣਿਆਂ ਦਾ ਪ੍ਰਭਾਵ ਅੱਜ ਵੀ ਹੈਗਾ, ਭਾਵੇਂ ਕਿ ਸਿਆਸੀ ਤੌਰ ਤੇ ਸਿੱਧੂ ਮੂਸੇਵਾਲਾ ਦੇ ਪਿਤਾ ਕਾਮਯਾਬ ਹੋਏ ਨਹੀਂ ਹੋਏ, ਪਰ ਜਦੋਂ ਵੀ ਗਾਣਾ ਆਉਂਦਾ ਉਸ ਵੇਲੇ ਲੋਕਾਂ ਦੀ ਖਿੱਚ ਹੁੰਦੀ ਹੈ, ਨੌਜਵਾਨ ਵਰਗ ਵੱਧ ਤੋਂ ਵੱਧ ਸੁਣਦਾ ਜੀ।
ਪਹਿਲੇ ਨੰਬਰ ਤੇ ਟ੍ਰੈਂਡਿੰਗ 'ਚ ਕਿਹੜਾ ਗਾਣਾ ਆਇਆ ਜੀ?
ਮੇਰੇ ਚੇਤੇ ਤੋਂ ਵਿਸਰ ਗਿਆ ਜੀ, ਪਰ ਜਿਹੜੇ ਤਿੰਨੇ ਗਾਣੇ ਆ ਨਾ, ਕਿਉਂਕਿ ਤਿੰਨਾਂ ਦੇ ਜਿਹੜੇ ਨਾਂ ਉਹ ਕਿਉਂਕਿ ਅੰਗਰੇਜ਼ੀ ਦੇ ਵਿੱਚ ਆ, ਕੁਝ ਕੁ ਮੇਰੇ ਚੇਤੇ ਦੇ ਵਿੱਚੋਂ ਵਿਸਰ ਨਾ ਜਾਵੇ ਗੱਲ, ਮੈਂ ਕਿਸੇ ਨੂੰ ਕਹਿ ਰਿਹਾ ਜੀ ਆ ਦੂਜੇ ਤੇ ਆ, ਪਹਿਲੇ ਤੇ ਆ, ਤੀਜੇ ਤੇ ਆ, ਪਰ ਤਿੰਨੇ ਗਾਣਿਆਂ ਦੇ ਕੋਲੇ ਇੱਕ ਇੱਕ ਰੈਂਕਿੰਗ ਹੈਗੀ ਆ, ਇੱਕ ਨੰਬਰ ਤੇ ਵੀ ਆ, ਦੋ ਨੰਬਰ ਦੇ ਉੱਤੇ ਵੀ, ਇੱਕ ਗਾਣਾ ਤੀਜੇ ਨੰਬਰ ਦੇ ਉੱਤੇ ਵੀ ਹੈ।
ਜੀ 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 ਪ੍ਰੀਤੀ ਮਲਹੋਤਰਾ ਆਮ ਆਦਮੀ ਪਾਰਟੀ ਛੱਡ ਗਏ ਤੇ ਅਕਾਲੀ ਦਲ ਚਲੇ ਗਏ ਨੇ।
ਹਾਂ ਬਿਲਕੁਲ ਜੀ, ਬਿਲਕੁਲ। ਗੱਲ ਇਹ ਆ ਕਿ ਪ੍ਰੀਤੀ ਮਲਹੋਤਰਾ ਜਿਹੜੇ ਆ ਉਹ ਆਮ ਆਦਮੀ ਪਾਰਟੀ ਨੂੰ ਪਿਛਲੇ ਦਿਨੀ ਛੱਡ ਗਏ ਸੀ ਜਾਂ ਕਹਿ ਦਈਏ ਵੀ ਕੱਢ ਦਿੱਤੇ ਗਏ ਸੀ। ਇਹ ਔਰਤਾਂ ਦੇ ਵਿੰਗ ਦੇ ਪ੍ਰਧਾਨ ਸੀ, ਹੁਣ ਇਹ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਗਏ ਆ। ਸੁਖਬੀਰ ਬਾਦਲ ਨੇ ਇਹਨਾਂ ਨੂੰ ਪਾਰਟੀ ਦੇ ਵਿੱਚ ਸ਼ਾਮਲ ਕੀਤਾ ਤੇ ਇਹ ਗੱਲ ਕਹੀ ਹੈ ਜੀ ਕਿ ਪਾਰਟੀ ਮਜ਼ਬੂਤ ਹੋ ਰਹੀ ਆ। ਚਲੋ ਵਧੀਆ ਗੱਲ ਆ ਭਾਈ, ਮਜ਼ਬੂਤ ਹੋਣੀ ਚਾਹੀਦੀ ਹੈ, ਸਾਰੀਆਂ ਹੀ ਪਾਰਟੀਆਂ ਮਜ਼ਬੂਤ ਹੋਣ ਤੇ ਲੋਕ ਪੱਖੀ ਗੱਲਾਂ ਕਰਨ। ਪਰ ਪਿਛਲੇ ਕੁਝ ਕੁ ਦਿਨਾਂ ਦੇ ਵਿੱਚ ਅਕਾਲੀ ਦਲ ਦੇ ਵਿੱਚ ਕੁਝ ਕੁ ਲੋਕ ਸ਼ਾਮਲ ਵੀ ਹੋਏ ਆ, ਉਹਦੇ ਵਿੱਚ ਸੋਹਣ ਸਿੰਘ ਠੰਡਲ ਹੋਰੀ ਵੀ ਆ, ਉਹਦੇ ਵਿੱਚ ਆ ਜਿਹੜੇ ਅਨਿਲ ਜੋਸ਼ੀ ਹੋਰੀ ਵੀ ਆ, ਇਹਦੇ ਵਿੱਚ ਹੁਣ ਇਹ ਵੀ ਆ ਗਏ ਨੇ, ਯਾਨੀ ਕਿ ਪ੍ਰੀਤੀ ਮਲਹੋਤਰਾ ਹੋਰੀ ਵੀ ਆ ਗਏ ਆ। ਵੇਹਨੇ ਭਾਈ ਆਉਂਦੇ ਸਮੇਂ ਦੇ ਵਿੱਚ ਕੌਣ ਆਉਂਦਾ ਤੇ ਕੌਣ ਜਾਂਦਾ ਜੀ।
ਚੰਨੀ ਕੇਜਰੀਵਾਲ ਨੂੰ ਬੜਾ ਲੰਬੇ ਹੱਥੀਂ ਲੈਂਦੇ ਆ, ਕੀ ਕਿਹਾ ਐਤਕੀ ਉਹਨਾਂ ਨੇ?
ਚਰਨਜੀਤ ਸਿੰਘ ਚੰਨੀ ਹੋਰਾਂ ਨੇ ਗੱਲ ਕਹੀ ਹੈ ਜੀ ਕਿ ਆਮ ਆਦਮੀ ਪਾਰਟੀ ਦੀ ਨੀਤ ਖੋਟੀ ਆ। ਉਹਨਾਂ ਨੇ ਕਿਹਾ ਜੀ ਕੇਜਰੀਵਾਲ ਸਾਹਿਬ ਕਹਿੰਦੇ ਹੁੰਦੇ ਸੀ ਕਿ ਹਮ ਤੋਂ ਡਿਪਟੀ ਸੀਐਮ ਦਲਿਤ ਭਾਈਚਾਰੇ ਸੇ ਬਣਾਏਂਗੇ, ਪਰ ਬਣਾ ਦਿਓ ਹੁਣ ਬਣਾਉਂਦੇ ਕਿਉਂ ਨਹੀਂ ਗੇ? ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਇਸ ਵੇਲੇ ਆਮ ਆਦਮੀ ਪਾਰਟੀ ਨੇ ਕਿਸੇ ਨੂੰ ਬਣਾਇਆ ਕਿਉਂ ਨਹੀਂ ਡਿਪਟੀ ਸੀਐਮ, ਇਹ ਬਣਾ ਦੇਣ ਡਿਪਟੀ ਸੀਐਮ, ਰੌਲਾ ਕਿਹੜੀ ਗੱਲ ਦਾ? ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਦੇਖੋ ਮੈਨੂੰ ਤਾਂ ਕਾਂਗਰਸ ਪਾਰਟੀ ਨੇ ਸੀਐਮ ਬਣਾਤਾ ਸੀ, ਪਰ ਇਹਨਾਂ ਨੇ ਕਿਹਾ ਸੀ ਅਸੀਂ ਡਿਪਟੀ ਸੀਐਮ ਦਲਿਤ ਭਾਈਚਾਰੇ ਤੋਂ ਬਣਾਵਾਂਗੇ, ਇਹਨਾਂ ਦੇ ਕੋਲੇ ਦਲਿਤ ਭਾਈਚਾਰੇ ਵਾਲਾ ਬੰਦਾ ਕੋਈ ਨਹੀਂਗਾ, ਜਾਂ ਇਹਨਾਂ ਦੀ ਨੀਤ ਫਿੱਟ ਗਈ ਹੈ।
ਤੁਸੀਂ ਕੱਲ੍ਹ ਖਬਰ ਦਿੱਤੀ ਸੀ, ਬਾਅਦ 'ਚ ਸਵਾਲ ਪੁੱਛੇ ਗਏ ਮੈਨੂੰ, ਉਹ ਤੁਸੀਂ ਦੱਸਿਆ ਸੀ ਵੀ ਇੱਕ ਨੀਂਹ ਪੱਥਰ ਲਾਇਆ ਜਿਹਦੇ ਵਿੱਚ ਕੇਜਰੀਵਾਲ ਦਾ ਨਾਂ ਉੱਪਰ ਹੈ ਤੇ ਭਗਵੰਤ ਸਿੰਘ ਮਾਨ ਹੋਰਾਂ ਦਾ ਥੱਲੇ ਆ। ਇਹ ਬੋਰਡ ਹਿੰਦੀ 'ਚ ਲਾਇਆ ਗਿਆ?
ਬੋਰਡ ਪੰਜਾਬੀ ਦੇ ਵਿੱਚ ਹੈ ਜੀ, ਨਾਂ ਪਹਿਲੇ ਨੰਬਰ ਤੇ ਆ। ਇਹ ਪਹਿਲੀ ਥਾਂ ਦੇ ਉੱਤੇ ਨਹੀਂ, ਮੈਂ ਹੁਣ ਤੱਕ ਬੜੀਆਂ ਥਾਵਾਂ ਦੇ ਉੱਤੇ ਵੀ ਭਾਈ ਜਿਹੜਾ ਸਿੱਖਿਆ ਕ੍ਰਾਂਤੀ ਦੇ ਤਹਿਤ ਫਲਾਣੀ ਬਿਲਡਿੰਗ ਦਾ ਨੀਂਹ ਪੱਥਰ ਰੱਖਿਆ, ਫਲਾਣੀ ਥਾਂ ਦਾ ਉਦਘਾਟਨ ਕੀਤਾ, ਆਹ ਕੀਤਾ, ਬੜੀਆਂ ਥਾਵਾਂ ਦੇ ਉੱਤੇ ਕੇਜਰੀਵਾਲ ਦਾ ਨਾਂ ਪਹਿਲੇ ਨੰਬਰ ਦੇ ਉੱਤੇ ਹੁੰਦਾ ਜੀ।
ਉਹ ਵੀ ਪੰਜਾਬੀ 'ਚ ਲਿਖਿਆ ਹੁੰਦਾ ਕਿ ਹਿੰਦੀ 'ਚ ਲਿਖਿਆ ਹੁੰਦਾ, ਇਹ ਪੁੱਛਦੇ ਸੀ ਉਹ।
ਹੁੰਦਾ ਪੰਜਾਬੀ ਦੇ ਵਿੱਚ ਆ, ਹੁੰਦਾ ਪੰਜਾਬੀ ਦੇ ਵਿੱਚ ਆ, ਪਰ ਹੁੰਦਾ ਪਹਿਲੇ ਨੰਬਰ ਤੇ ਅਰਵਿੰਦ ਕੇਜਰੀਵਾਲ ਦਾ ਨਾਂ।
ਟਹਿਣਾ ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।